ਪਹਿਲਾਂ ਸਾਰੇ ਮੁਬਾਰਕਾਂ ਜੋ ਸਾਡੇ ਨਗਰ ਦੇ ਵਿੱਚ ਕਾਲੇਕੇ ਵਿਖੇ ਚੌਥਾ ਵਾਲੀਬਾਲ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈ। ਸਤਿਗੁਰੂ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਹੱਥ ਰੱਖੇ, ਸਾਰਿਆਂ ਨੂੰ ਚੰਗੀ ਪ੍ਰਦਰਸ਼ਨੀ, ਚੰਗੀ ਖੇਡ ਕਰਨ ਦਾ ਬਲ ਬਖਸ਼ਿਸ਼ ਕਰੇ, ਚੜ੍ਹਦੀਆਂ ਕਲਾ ਕਰੇ। ਆਓ ਸਾਰੇ ਖਿਡਾਰੀ ਗਰਾਊਂਡ ਦੇ ਵਿੱਚ ਆਓ। ਹੁਣ ਆਪਾਂ ਆਰੰਭਤਾ ਦੀ ਅਰਦਾਸ ਬੇਨਤੀ ਕਰੀਏ। ਸਾਰੇ ਵੀਰਾਂ ਨੂੰ ਬੇਨਤੀ ਹੈ, ਸਿਰ ਢੱਕ ਲਓ ਭਾਈ, ਜਿਹਨਾਂ ਕੋਲ ਰੁਮਾਲ ਹੈ, ਜੋੜੇ ਲਾਹ ਕੇ ਸਿਰ ਢੱਕ ਕੇ ਅਰਦਾਸ ਵਿੱਚ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾਂ ਜੀ ਹੋਈਂ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠਿਆ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ ਜੀ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਦੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਤਨ ਆਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਧਰਮ ਨਹੀਂ ਹਾਰਿਆ। ਸਮੂਹ ਸ਼ਹੀਦਾਂ ਦੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਕਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਸਰਬੱਤ ਖਾਲਸੇ ਜੀ ਕੀ ਅਰਦਾਸ ਹੈ ਜੀ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਿਛਿਆ ਰਾਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ, ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਜੀ, ਕੀਤਾ ਲੋੜੀਏ ਕੰਮ ਹਰ ਪੈ ਆਖੀਐ, ਕਾਰਜ ਦਿਓ ਸਵਾਰ। ਸਤਿਗੁਰ ਸਾਖੀਐ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀ, ਆਪ ਹੀ ਨਗਰ ਦੇ ਸਮੂਹ ਕਾਲੇਕੇ ਨਗਰ ਦੇ ਨੌਜਵਾਨਾਂ ਨੂੰ ਮਹਾਰਾਜ ਉਦਮ ਬਖਸ਼ਿਆ। ਚੌਥਾ ਵਾਲੀਬਾਲ ਟੂਰਨਾਮੈਂਟ ਸੱਚੇ ਪਾਤਸ਼ਾਹ ਨਗਰ ਵਿੱਚ ਹੋ ਰਿਹਾ ਮਹਾਰਾਜ। ਚੌਥੇ ਵਾਲੀਬਾਲ ਟੂਰਨਾਮੈਂਟ ਦੇ ਮਹਾਰਾਜ ਆਰੰਭਤਾ ਦੀ ਅਰਦਾਸ ਬੇਨਤੀ ਪਾਤਸ਼ਾਹ ਜੀ, ਕਿਰਪਾ ਕਰਨੀ, ਸਾਰੇ ਖਿਡਾਰੀਆਂ ਦੇ ਸਿਰ ਤੇ ਹੱਥ ਰੱਖਣਾ, ਸੋਹਣੀ ਗੇਮ ਕਰਨ ਦਾ ਬਲ ਬਖਸ਼ਿਸ਼ ਕਰਨਾ, ਸਾਰਿਆਂ ਵਿੱਚ ਇਤਫਾਕ ਬਖਸ਼ਣਾ, ਮਾੜੇ ਸਮੇਂ ਤੋਂ ਬਚਾ ਕੇ ਰੱਖਣਾ, ਸਾਰੇ ਖਿਡਾਰੀਆਂ ਨੂੰ ਤੰਦਰੁਸਤੀਆਂ ਵਰਤਾਉਣੀਆਂ, ਸਿਰ ਤੇ ਹੱਥ ਰੱਖਣਾ ਪਾਤਸ਼ਾਹ ਜੀ। ਵਾਲੀਬਾਲ ਟੂਰਨਾਮੈਂਟ ਦੇ ਆਰੰਭਤਾ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਮਹਾਰਾਜ ਮਿੱਠਾ ਪ੍ਰਸ਼ਾਦ ਹਾਜ਼ਰ ਕੀਤਾ, ਪ੍ਰਸ਼ਾਦ ਛਕੋ, ਭੋਗ ਲਾਓ, ਸੰਗਤਾਂ 'ਚ ਵਰਤਾਉਣ ਦੀ ਆਗਿਆ ਬਖਸ਼ੋ। ਨੌਜਵਾਨਾਂ ਨੂੰ ਮਹਾਰਾਜ ਆਪਣਾ ਖੇਡ ਪ੍ਰਦਰਸ਼ਨ ਆਰੰਭ ਕਰਨ ਦੀ ਆਗਿਆ ਬਖਸ਼ੋ। ਜੋ ਆਪ ਜੀ ਕੇ ਦਰ ਤੇ ਆਏ, ਸੋ ਰਾਜੀ ਖੁਸ਼ੀ ਜਾਏ। ਸਾਰੇ ਪ੍ਰਬੰਧਕਾਂ ਦੇ ਮਹਾਰਾਜ ਸਿਰ ਤੇ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਇੱਕ ਵਾਰੀ ਸ਼ੇਅਰ ਕਰ ਦਿਓ ਸਾਰੇ ਭਰਾ, ਜਿੰਨੇ ਭਰਾ ਲਾਈਵ ਜੁੜੇ ਹੋ, ਤਾਂ ਕਿ ਸਾਰਿਆਂ ਨੂੰ ਅਪਡੇਟ ਮਿਲ ਜੇ ਵੀਰੇ ਟੂਰਨਾਮੈਂਟ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ। ਤੇ ਟੀਮਾਂ ਲਗਭਗ ਸਾਰੀਆਂ ਹੀ ਪਹੁੰਚ ਚੁੱਕੀਆਂ ਜੀ। ਮੋਗੇ ਜ਼ਿਲ੍ਹੇ ਦੇ ਟੀਮਾਂ ਦਾ ਨਰੋਲ ਟੂਰਨਾਮੈਂਟ ਹੈ ਜੀ ਅੱਜ। ਕੱਲ੍ਹ ਨੂੰ ਹੋਵੇਗਾ ਦੋ ਬਾਹਰੋਂ ਦਾ ਟੂਰਨਾਮੈਂਟ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ। ਅੱਜ ਸਾਰੀਆਂ ਜ਼ਿਲ੍ਹੇ ਮੋਗੇ ਦੀਆਂ ਟੀਮਾਂ ਖੇਡਣਗੀਆਂ, ਜਿੰਨੀਆਂ ਵੀ ਟੀਮਾਂ ਵਾਲੀਬਾਲ ਕੱਚੀ ਖੇਡਦੀਆਂ, ਜਿਵੇਂ ਕਿ ਸਮਾਧ ਭਾਈ, ਉੱਗੋ ਕੇ, ਨੱਥੋ ਕੇ, ਗੰਜੀ ਗੁਲਾਬ ਸਿੰਘ ਵਾਲਾ, ਮੋਗੇ ਸਿਟੀ ਦੀਆਂ ਟੀਮਾਂ ਜੀ ਦੋ, ਤੇ ਆਪਣੇ ਨੇੜੇ ਤੇੜੇ ਮਧੇਕੇ ਵਾਲੇ, ਜਿੰਨੇ ਵੀ ਟੀਮਾਂ ਖੇਡਦੀਆਂ ਲਗਭਗ ਸਾਰੀਆਂ ਹੀ ਖੇਡਣਗੀਆਂ ਜੀ। ਅੱਜ ਰੌਂਤੇ ਵਾਲੇ ਮੁੰਡੇ ਵੀ ਆਏ ਆ। ਗੋਲਡੀ, ਆਪਣਾ ਅੱਜ ਨਰੋਲ ਵਾਲੀਆਂ ਟੀਮਾਂ ਸਾਰੀਆਂ, ਨਰੋਲ ਵਾਲੀਆਂ ਲੋਕਲ ਟੀਮਾਂ ਸਾਰੀਆਂ ਅੱਜ ਮੋਗੇ ਜ਼ਿਲ੍ਹੇ ਵਾਲੀਆਂ। ਕੱਲ੍ਹ ਨੂੰ ਸੈੱਟ ਅਪਡੇਟ ਦੱਸਾਂ, ਕੱਲ੍ਹ ਦੀ ਸੈੱਟ ਅਪਡੇਟ ਵੀ ਕਰ ਦਈਏ ਆਪਾਂ। ਕੱਲ੍ਹ ਦੇ ਵੀ ਸੈੱਟ ਬਣੇ ਪਏ ਆਪਣੇ ਕੋਲੇ। ਆਪਣੇ ਕੋਲੇ ਪਹਿਲਾ ਸੈੱਟ ਬਣਿਆ ਹੈਗਾ ਜੀ ਜੈਪੁਰ ਦਾ। ਜੈਪੁਰ 'ਚ ਖੇਡਣਾ ਕਮਲ ਨੇ, ਬੋਬਾਸ ਕਲੱਬ ਜੈਪੁਰ ਦਾ ਬਣਿਆ ਹੈਗਾ, ਉਹਦੇ ਵਿੱਚ ਕਮਲ ਨੇ ਖੇਡਣਾ ਤੇ ਰਾਜੂ ਨੇ। ਰਾਜੂ ਜੈਪੁਰ ਤੇ ਕਮਲ ਜੈਪੁਰ ਖੇਡਣਗੇ ਬਾਹਰੋਂ। ਤੇ ਜੀ ਤੁਸੀਂ ਉਸ ਤੋਂ ਅਗਲਾ ਸੈੱਟ ਹੈਗਾ ਜੀ ਬਾਰੇਕੇ ਦਾ। ਬਾਰੇਕੇ 'ਚ ਸੁਧੀਰ ਖੇਡੂਗਾ ਪੰਜਾਬੇ ਵਾਲਾ, ਸ਼ੇਰੂ ਢਾਬਾਂ ਵਾਲਾ ਖੇਡੂਗਾ ਜੀ ਨਾਲ। ਤੇ ਜੌਂਟੀ ਬਈਏ ਵਾਲ ਦੀ ਟੀਮ 'ਚ ਖੇਡਣਾ ਸਚਿਨ ਸ਼ਤੀਰਾਂ ਵਾਲਾ ਤੇ ਸੁਪਰਾ ਟਿੱਬੇ ਵਾਲਾ। ਪਿੰਡ ਦੇ ਟੀਮ 'ਚ ਖੇਡਣਾ ਜੀ ਹਰਮਨ ਥਰਾਜ ਵਾਲੀ ਆ ਤੇ ਨਵਾਬ ਮਹਿਲ ਖੁਰਦ। ਤੇ ਇਹ ਕੱਲ੍ਹ ਦੇ ਸੈੱਟ ਹੈ ਜੀ, ਜਿੰਨੇ ਵੀ ਕੱਲ੍ਹ ਨੂੰ ਦੋ ਬਾਹਰੋਂ ਦੇ ਸੈੱਟ ਆਪਣੇ ਕੋਲ ਤਕੜੇ, ਬਹੁਤ ਤਕੜੇ ਸੈੱਟ ਬਣੇ ਹੈਗੇ। ਤੇ ਉਸ ਤੋਂ ਬਾਅਦ ਇੱਕ ਅੱਧਾ ਆਪਣੇ ਕੋਲ ਸ਼ਾਇਦ ਮਿਸ ਹੋ ਜੇ ਮੈਂ, ਕਿਉਂਕਿ ਇਹ ਤੇ ਤੁਹਾਨੂੰ ਮੈਂ ਚੈੱਕ ਕਰਕੇ ਦਾ ਸੈੱਟ ਜਿਹੜਾ ਹੋਰ ਬਣਿਆ ਆਪਣੇ ਕੋਲ, ਭਾਈ ਰੂਪੇ ਦਾ ਸੈੱਟ ਬਣਿਆ, ਪੀਤਾ ਗੰਗਾ ਵਾਲਾ ਖੇਡੂਗਾ। ਦੂਜਾ ਪਲੇਅਰ ਨਹੀਂ ਆਪਾਂ ਨੂੰ ਪੱਕਾ ਪਤਾ ਹਜੇ ਕੌਣ ਖੇਡੂਗਾ। ਪਿੰਦੂ ਭਾਈ ਰੂਪੇ ਦਾ ਸੈੱਟ ਵੀ ਬਹੁਤ ਤਗੜਾ ਬਣਿਆ ਜੀ। ਆਪਣੇ ਕੋਲ ਬਣਿਆ ਜੀ ਸੰਦੋਹੇ ਦਾ ਸੈੱਟ। ਸੰਦੋਹੇ 'ਚ ਖੇਡਣਾ ਲੈਫਟੀ ਗੋਹਾਣਾ ਤੇ ਮੱਖਣ ਹਰਰਾਏਪੁਰ। ਜੋਧਪੁਰ 'ਚ ਆਪਣਾ ਜਿਹੜਾ ਜੋਧਪੁਰ ਦਾ ਵੀ ਸੌਰੀ ਮਿਸ ਹੋ ਗਿਆ ਸੀ, ਜੋਧਪੁਰ ਦਾ ਜੱਸਾ ਤੇ ਛੋਟੂ ਖੇਡਣਗੇ ਜੋਧਪੁਰ ਦੇ ਸੈੱਟ 'ਚ। ਤੇ ਜੋਗੀ ਵਾਲੇ 'ਚ ਖੇਡਣਾ ਸੁਰੇਸ਼ ਰਾਮਕੋਟ ਤੇ ਮੁਸ਼ੱਰਫ ਯੂਪੀ। ਮੁਸ਼ੱਰਫ ਯੂਪੀ ਨੈਟਮੈਨ ਖੇਡੂਗਾ ਤੇ ਸੁਰੇਸ਼ ਰਾਮਕੋਟ ਜੀ ਜੋਗੀ ਵਾਲੇ ਦੀ ਟੀਮ 'ਚ। ਰਾਮਕੋਟ 'ਚ ਭੱਵੇ ਰਾਜਾਂ ਵਾਲੀ ਤੇ ਮੰਗਾ ਧੌਲ ਮਾਜਰੇ ਵਾਲਾ ਖੇਡੂਗਾ ਜੀ। ਇਹ ਜਿਹੜੇ ਆਪਣੇ ਕੋਲ ਸੈੱਟ। ਮਾਨਖੇੜੇ 'ਚ ਸੱਤਾ ਸ਼ਹਿਬਾਜ਼ਪੁਰੀਆ ਤੇ ਪ੍ਰਦੀਪ ਦਿਉਣ। ਇੰਨੇ ਕੁ ਜਿਹੜੇ ਆਪਣੇ ਕੋਲ ਸੈੱਟ ਜਿਹੜੇ ਪੱਕੇ ਬਣੇ ਆਪਣੇ ਕੋਲੇ। ਮੰਚਲ ਦਾ ਸੈੱਟ ਵੀ ਆਉਣਾ, ਸੱਤਾ ਖੇਡੂਗਾ ਜੀ ਕੱਲ੍ਹ ਨੂੰ ਦੋ ਵਾਰ ਹੁੰਦਾ। ਅੱਜ ਨਰੋਲ ਦੀਆਂ ਟੀਮਾਂ ਦੇ ਮੈਚ ਹੈ ਜੀ, ਮੋਗੇ ਜ਼ਿਲ੍ਹੇ ਦੀਆਂ ਨਰੋਲ ਟੀਮਾਂ ਖੇਡਣਗੀਆਂ ਸਾਰੀਆਂ ਲਗਭਗ।
25-26 ਟੀਮਾਂ ਆਪਣੇ ਕੋਲ ਹੋ ਜਾਣਗੀਆਂ ਜੀ ਅੱਜ ਵੀ, 30 ਦੇ ਕਰੀਬ ਹੋ ਸਕਦੀਆਂ ਟੀਮਾਂ। ਭਾਈ ਰੂਪਾ ਨਹੀਂ, ਅੱਜ ਨਹੀਂ ਹੈਗੀ ਜੀ, ਅੱਜ ਕਿਉਂਕਿ ਭਾਈ ਰੂਪਾ ਬਠਿੰਡੇ 'ਚ ਆਉਂਦਾ ਜੀ। ਭਾਈ ਰੂਪਾ ਪਿੰਡ ਹੈਗਾ ਜਿਹੜਾ ਬਠਿੰਡੇ ਜ਼ਿਲ੍ਹੇ 'ਚ ਆਉਂਦਾ ਜੀ, ਤੇ ਅੱਜ ਮੋਗੇ ਜ਼ਿਲ੍ਹੇ ਵਾਲੀਆਂ ਟੀਮਾਂ ਖੇਡਣਗੀਆਂ ਸਾਰੀਆਂ। ਤੇ ਪਿੰਡ 'ਚ ਖੇਡੂਗਾ ਜੀ ਨਵਾਬ ਤੇ ਹਰਮਨ ਥਰਾਜ ਵਾਲੀਆ, ਨਵਾਬ ਮਹਿਲ ਖੁਰਦ ਤੇ ਹਰਮਨ ਥਰਾਜ ਵਾਲਾ ਜੀ। ਸੱਤਾ ਆਊਗਾ ਜੀ ਕੱਲ੍ਹ ਨੂੰ, ਪ੍ਰਦੀਪ ਗਰਗ ਜੀ, ਸੱਤੇ ਨੇ ਖੇਡਣਾ ਮਾਨ ਖੇੜੇ ਦੀ ਟੀਮ 'ਚ, ਸੱਤਾ ਤੇ ਪ੍ਰਦੀਪ ਦਿਓ। ਇਹ ਆਪਣੇ ਕੋਲੇ ਸੈੱਟ ਸੀਗੇ ਗੋਲਡੀ ਬਾਈ, ਬਸ ਕੱਲ੍ਹ ਦੀ ਅਪਡੇਟ ਵੀ ਆਪਾਂ ਪਾਤੀ ਹੈਗੀ। ਇੱਕ ਵਾਰੀ ਆਪਾਂ ਅਲੱਗ ਤੋਂ ਵੀ ਲਾਈਵ ਹੋ ਕੇ ਆਪਾਂ ਕੱਲ੍ਹ ਨੂੰ ਪਾ ਦਾਂਗੇ, ਕੋਈ ਨਹੀਂ ਅਪਡੇਟ। ਤੇ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਜੁੜੇ ਰਹਿਣ ਲਈ। ਆਪਾਂ ਮੈਚਾਂ ਦੀ ਸ਼ੁਰੂਆਤ 'ਚ ਦੁਬਾਰਾ ਜੁੜਾਂਗੇ ਜੀ ਲਾਈਵ ਤੇ ਆਪਾਂ। ਧੰਨਵਾਦ ਜੀ ਸਾਰੇ ਵੀਰਾਂ ਦਾ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਕੱਲ੍ਹ ਦਾ ਟੂਰਨਾਮੈਂਟ ਨੋਟ ਰੱਖਿਓ ਸਾਰੇ ਭਰਾ ਵੀ, YouTube ਤੇ ਆਪਾਂ ਕੱਲ੍ਹਾ ਕਰਾਂਗੇ ਲਾਈਵ, ਹੋ ਸਕਦਾ ਜ਼ਿਆਦਾ ਚਾਂਸ ਕੱਲਾ YouTube ਤੇ ਕਰਾਂਗੇ। ਤੇ ਕਮੇਟੀ ਦਾ ਬਜਟ ਖੁੱਲ੍ਹਾ ਹਿੱਲਾਂ, ਕਮੇਟੀ ਦਾ ਬਜਟ ਖੁੱਲ੍ਹਾ ਹਿੱਲਾਂ ਚੱਲ ਪਈਆਂ। ਤੇ ਗੁਰਪ੍ਰੀਤ ਗਿੱਲ ਜੀ ਖੁੱਲ੍ਹੇ ਸੱਦੇ ਦੇ ਰਹੇ ਆ। ਤੇਰੀ ਵੀ
ਜ਼ਰੂਰ ਪਹੁੰਚੋ ਜਿਹੜੀਆਂ ਟੀਮਾਂ ਰਹਿੰਦੀਆਂ।
ਟੀਮਾਂ ਆਪਣੇ ਕੋਲ ਲਗਭਗ ਤਾਂ ਆ ਹੀ ਗਈਆਂ ਸਾਰੀਆਂ,
ਇੱਕ ਅੱਧੀ ਰਹਿੰਦੀ ਆ।
ਇੱਕ ਅੱਧੀ ਟੀਮ ਰਹਿੰਦੀ ਹੈਗੀ। ਤੇ ਜ਼ਰੂਰ 10-15 ਮਿੰਟ ਦਾ ਸਮਾਂ ਵੀਰੇ, ਪਹੁੰਚ ਜਾਓ ਸਾਰੀਆਂ ਟੀਮਾਂ, ਮੈਚ ਜਿਹੜੇ ਸ਼ੁਰੂ ਆ ਜੀ। ਧੰਨਵਾਦ ਸਾਰੇ ਵੀਰਾਂ ਦਾ।